ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਘੱਗਰ ਦਾ ਜਾਇਜ਼ਾ ਲਿਆ ਅਤੇ ਲੋਕਾਂ ਨੂੰ ਕਿਹਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਘੱਗਰ ਦਰਿਆ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਵਹਿ ਰਿਹਾ ਹੈ ਅਤੇ ਪ੍ਰਸ਼ਾਸਨ ਵੀ ਅਲਰਟ ਤੇ ਹੈ। ਉਹਨਾਂ ਕਿਹਾ ਕਿ ਘੱਗਰ ਦੇ ਦੋਵੇਂ ਪਾਸੇ ਬੰਨਾਂ ਨੂੰ ਮਜ਼ਬੂਤ ਬਣਾਇਆ ਗਿਆ ਹੈ ਤਾਂ ਜੋ ਕਿ ਘੱਗਰ ਦਰਿਆ ਵਿੱਚ ਪਾਣੀ ਵਧਣ ਤੋਂ ਬਾਅਦ ਵੀ ਬ੍ਰੀਚ ਨਾ ਹੋਵੇ।
ਕੈਬਨਿਟ ਮੰਤਰੀ ਬਰਿੰਦਰ ਗੋਇਲ ਵੱਲੋਂ ਸੰਗਰੂਰ ਵਿੱਚ ਘੱਗਰ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਪ੍ਰਸ਼ਾਸਨਿਕ ਅਧਿਕਾਰੀ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਕਿ ਘੱਗਰ ਆਪਣੇ ਖਤਰੇ ਦੇ ਨਿਸ਼ਾਨ ਤੋਂ ਛੇ ਫੁੱਟ ਨੀਚੇ ਚੱਲ ਰਿਹਾ ਹੈ। ਇਸ ਦੇ ਲਈ ਸੰਗਰੂਰ ਦੇ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਪਿਛਲੇ ਸਾਲ ਸਰਕਾਰ ਵੱਲੋਂ ਚਾਰ ਕਰੋੜ ਰੁਪਏ ਦੇ ਲਗਭਗ ਰਾਸ਼ੀ ਖਰਚ ਕੇ ਅਠਾਰਾਂ ਕਿਲੋਮੀਟਰ ਲੰਬੇ ਘੱਗਰ ਦੇ ਕਿਨਾਰਿਆਂ ਨੂੰ ਸੋਲਾਂ ਫੁੱਟ ਮਜ਼ਬੂਤ ਕੀਤਾ ਗਿਆ ਹੈ। ਸੋਲਾਂ ਫੁੱਟ ਇਹ ਘੱਗਰ ਦੇ ਕਿਨਾਰੇ ਚੌੜੇ ਕੀਤੇ ਗਏ ਹਨ ਤਾਂ ਜੋ ਕਿ ਜ਼ਿਆਦਾ ਪਾਣੀ ਆਉਣ ਤੇ ਵੀ ਬਰੀਚ ਨਾ ਹੋਵੇ। ਉਹਨਾਂ ਕਿਹਾ ਇਹ ਕਿਨਾਰੇ ਬੇਹੱਦ ਹੀ ਮਜ਼ਬੂਤ ਹਨ ਅਤੇ ਜੇਕਰ ਪਿੱਛੋਂ ਪਾਣੀ ਛੱਡਿਆ ਵੀ ਜਾਂਦਾ ਹੈ ਤਾਂ ਘੱਗਰ ਦੀ ਕਪੈਸਿਟੀ ਹੈ ਕਿ ਘੱਗਰ ਪਾਣੀ ਨੂੰ ਝੱਲ ਲਵੇਗਾ ਅਤੇ ਕਿਨਾਰਿਆਂ ਤੇ ਕੋਈ ਬਰੀਚ ਨਹੀਂ ਹੋਵੇਗੀ। ਉਹਨਾਂ ਕਿਹਾ ਕਿ ਖਤਰੇ ਨੂੰ ਦੇਖਦੇ ਹੋਏ ਸਮੂਹ ਪ੍ਰਸ਼ਾਸਨਿਕ ਅਧਿਕਾਰੀ ਅਲਰਟ ਤੇ ਹਨ। ਨੇੜੇ ਦੇ ਪਿੰਡਾਂ ਦੇ ਲੋਕਾਂ ਨੇ ਵੀ ਟਰੈਕਟਰ ਟਰਾਲੀਆਂ ਤਿਆਰ ਰੱਖੀਆਂ ਹੋਈਆਂ ਹਨ ਅਤੇ ਨਾਲ ਹੀ ਸੈਂਡ ਬੈਗ ਵੀ ਭਰ ਕੇ ਰੱਖੇ ਹੋਏ ਹਨ ਕਿ ਜੇਕਰ ਬਰਸਾਤ ਜ਼ਿਆਦਾ ਹੁੰਦੀ ਹੈ ਜਾਂ ਪਿੱਛੋਂ ਪਾਣੀ ਤੇਜ਼ ਆਉਂਦਾ ਹੈ ਤਾਂ ਕਿਸੇ ਵੀ ਖਤਰੇ ਵਾਲੀ ਸਥਿਤੀ ਦਾ ਸਾਹਮਣਾ ਕੀਤਾ ਜਾ ਸਕੇ।
ਘੱਗਰ ਦੇ ਉੱਤੇ ਅੱਜ ਇਸ ਸਮੇਂ ਮੈਂ ਮਕਰੋੜ ਸਾਹਿਬ ਪਿੰਡ ਦੇ ਪੁਲ ਦੇ ਉੱਤੇ ਖੜਿਆ, ਕਿਉਂਕਿ ਇੱਥੇ ਘੱਗਰ ਹੈ ਜਿਹੜਾ ਇੱਕ ਪਾਸੇ ਪੰਜ ਸੌ ਅਠਾਨਵੇਂ ਫੁੱਟ ਚੌੜਾ ਖਨੌਰੀ ਵੱਲ, ਤੇ ਜਦੋਂ ਕੜੈਲ ਵੱਲ ਜਾਂਦੇ ਹਾਂ ਤਾਂ ਇੱਕ ਸੌ ਅਠਾਨਵੇਂ ਫੁੱਟ ਚੌੜਾ ਹੋ ਜਾਂਦਾ। ਸੋ ਪੰਜ ਸੌ ਅਠਾਨਵੇਂ ਫੁੱਟ ਦਾ ਪਾਣੀ ਇੱਕ ਸੌ ਅਠਾਨਵੇਂ ਫੁੱਟ ਦੇ ਵਿੱਚ ਸਮਾ ਰਿਹਾ ਹੈ, ਕੋਈ ਇੱਥੇ ਦਿੱਕਤ ਨਹੀਂ ਹਾਲੇ ਤੱਕ। ਤੇ ਪਿੱਛੇ ਜੋ ਪਾਣੀ ਦਾ ਲੇਵਲ ਦੱਸਿਆ ਗਿਆ ਹੈ, ਜਿਹੜੀਆਂ ਟਾਂਗਰੀ ਹੈ, ਮਾਰਕੰਡਾ ਹੈ, ਸਰਾਲਾ ਹੈ, ਸੋ ਕੁਸ਼ਲਿਆ ਡੈਮ ਤੋਂ ਵੀ ਪਾਣੀ ਦੀ ਗੱਲ ਆਈ ਹੈ। ਸੋ ਇਹਨਾਂ ਸਾਰਿਆਂ ਤੋਂ ਇਸ ਤਰ੍ਹਾਂ ਲੱਗਦਾ ਹੈ ਵੀ ਜੇ ਇਹਨਾਂ ਨੇ ਪਾਣੀ ਛੱਡਿਆ ਜਾਂ ਪਾਣੀ ਵਧਿਆ, ਡਿਪੈਂਡ ਉਸ ਤੇ ਕਰਦਾ ਹੈ। ਸੌ ਅਠਤਾਲੀ ਫੁੱਟ ਖਤਰੇ ਦਾ ਪੁਆਇੰਟ ਹੁੰਦਾ ਹੈ, ਛੇ ਫੁੱਟ ਹਲੇ ਨੀਚੇ ਹੈ। ਸੋ ਇੱਥੇ ਸਾਡੇ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਸਾਡੇ ਸਬ ਡਿਵੀਜ਼ਨ ਦੇ ਐਡਮਿਨਿਸਟ੍ਰੇਸ਼ਨ, ਸਾਡੇ ਵੀਡੀਓ ਵੀਡੀਓ ਬਲਾਕ ਦੇ ਸਾਡੇ ਅਧਿਕਾਰੀ ਤੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਸਾਰੇ ਐਕਸੀਅਨ, ਐਸਡੀਓ, ਜੇਈ, ਬੇਲਦਾਰ ਉਹ ਸਾਰੇ ਲੱਗੇ ਹੋਏ ਆ, ਤੇ ਸਾਰੇ ਨਗਰਾਂ ਦੇ ਸਰਪੰਚ ਤੇ ਸਾਰੇ ਨਗਰਾਂ ਦੇ ਜਿਹੜੇ ਲੋਕ ਨੇ ਉਹ ਇੱਥੇ ਖੜੇ ਨੇ, ਜਿਨ੍ਹਾਂ ਨੇ ਖੁਦ ਆਪਣੀਆਂ ਟਰਾਲੀਆਂ ਦੀ ਆਫਰ ਵੀ ਕੀਤੀ ਹੋਈ ਹੈ, ਟਰਾਲੀਆਂ ਤਿਆਰ ਖੜੀਆਂ ਨੇ। ਤੇ ਮਹਿਕਮੇ ਨੇ ਵੱਡੇ ਇੱਥੇ ਕਰੀਬ ਪੰਦਰਾਂ ਵੀਹ ਹਜ਼ਾਰ ਦੇ ਲਾਗੇ ਮਿੱਟੀ ਦਾ ਥੈਲਾ ਭਰ ਕੇ ਰੱਖਿਆ ਹੋਇਆ ਹੈ। ਜੰਬੋ ਬੈਗ ਨੇ ਜਿਹੜੇ, ਉਹ ਪੰਦਰਾਂ ਸੌ ਜੰਬੋ ਬੈਗ ਇੱਥੇ ਪਿਆ, ਉਹ ਵੀ ਭਰ ਕੇ ਰੱਖਿਆ ਜਾ ਰਿਹਾ ਹੈ। ਇਸ ਤੋਂ ਬਿਨਾਂ ਜਾਲ ਵਗੈਰਾ ਹੈ ਕਰੇਟਾਂ ਦਾ, ਉਹਨਾਂ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ। ਸੋ ਮੇਰਾ ਕਹਿਣ ਤੋਂ ਭਾਵ ਹਰ ਚੀਜ਼ ਦਾ ਇੰਤਜ਼ਾਮ ਕੀਤਾ ਹੋਇਆ ਹੈ ਤੇ ਕਿਸੇ ਕਿਸਮ ਦਾ ਕੋਈ ਖਤਰਾ ਕਿਸੇ ਤਰ੍ਹਾਂ ਮਹਿਸੂਸ ਨਹੀਂ ਹੋ ਰਿਹਾ। ਬਾਕੀ ਡਿਪੈਂਡ ਕਰਦਾ ਕੁਦਰਤ ਤੇ, ਭਗਵਾਨ ਤੇ ਡਿਪੈਂਡ ਕਰਦਾ ਵੀ ਸਭ ਠੀਕ ਠਾਕ ਰਹੇ। ਤੇ ਜੋ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਕੰਮ ਕੀਤੇ ਨੇ, ਮਕਰੋੜ ਤੋਂ ਕੜੈਲ ਤੱਕ ਜਿਹੜਾ ਅਠਾਰਾਂ ਕਿਲੋਮੀਟਰ ਹੈ, ਉੱਥੇ ਅਕਸਰ ਬਰੀਚਾਂ ਹੁੰਦੀਆਂ ਨੇ ਤੇ ਪਿਛਲੇ ਮੇਰੀ ਦੋ ਹਜ਼ਾਰ ਤੇਈ ਦੇ ਵਿੱਚ ਐਦੋਂ ਅੱਗੇ ਅੱਗੇ ਕਰੀਬ ਪੈਂਤੀ ਚਾਲੀ ਜਗ੍ਹਾ ਬਰੀਚਾਂ ਹੋਈਆਂ ਸੀ। ਸੋ ਇਹਦੇ ਲਈ ਪਿਛਲੇ ਸਮੇਂ ਤੇ ਦੋ ਹਜ਼ਾਰ ਤੇਈ ਚ ਸਾਨੇ ਘੱਗਰ ਦੇ ਦੋਹੇ ਪਾਸੇ ਸੋਲਾਂ ਸੋਲਾਂ ਫੁੱਟ ਚੌੜੇ ਜਿਹੜੇ ਬੰਨ ਨੇ, ਬੜੇ ਮਜ਼ਬੂਤ ਬੰਨ ਬਣਾਏ ਹੋਏ ਨੇ ਤੇ ਉਸ ਦੇ ਉੱਤੇ ਟਰੈਕਟਰ, ਟਰਾਲੀਆਂ, ਸਾਰੀ ਟ੍ਰੈਫਿਕ ਉਹਦੇ ਤੇ ਚੱਲਦੀ ਹੈ। ਸੋ ਉਹਨਾਂ ਬੰਨਾਂ ਕਰਕੇ ਮੈਂ ਕਹਿ ਸਕਦਾ ਕਿ ਬਹੁਤ ਹੀ ਅਸੀਂ ਸੇਫ ਹਾਂ। ਸੋ ਇਹ ਸਰਕਾਰ ਦੇ ਪਿਛਲੇ ਕੰਮ ਸੀ ਜਿਹੜੇ ਚਾਰ ਕਰੋੜ ਰੁਪਏ ਦੀ ਲਾਗਤ ਨਾਲ ਕੀਤੇ ਨੇ ਤੇ ਇਸ ਨਾਲ ਲੱਗਦਾ ਵੀ ਸਾਰਾ ਠੀਕ ਠਾਕ ਰਹੇਗਾ, ਕਿਉਂਕਿ ਬਾਕੀ ਬਰਸਾਤਾਂ ਇੰਨੀਆਂ ਹੋਈਆਂ ਨੇ, ਮੀਂਹ ਇੰਨੇ ਪਏ ਨੇ ਤੇ ਦੂਜੇ ਸਟੇਟਾਂ ਦੇ ਵਿੱਚੋਂ ਪਾਣੀ ਇੰਨਾ ਆਇਆ। ਹੁਣ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਜਾ ਕੇ ਆਇਆ, ਸੱਤੇ ਜ਼ਿਲ੍ਹਿਆਂ ਦੇ ਵਿੱਚ, ਉੱਥੇ ਤਾਂ ਹਾਲਤ ਬਦ ਤੋਂ ਬਦਤਰ ਹੋਏ ਨੇ ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚੋਂ ਪਾਣੀ ਆ ਗਿਆ। ਪਰ ਇੱਥੇ ਘੱਗਰ ਦਾ ਧੁਰ ਤੱਕ ਹੀ ਠੀਕ ਰਿਹਾ। ਤੇ ਮੈਂ ਚਾਂਦਪੁਰੇ ਹੈੱਡ ਤੇ ਵੀ ਜਾ ਕੇ ਆਇਆ, ਜਿਹੜਾ ਚਾਂਦਪੁਰਾ ਹੈੱਡ ਹੈ, ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਸਾਡੇ ਪੰਜਾਬ ਦਾ ਪਿੰਡ ਕਾਲੀਆ, ਸਧਾਣੀ ਤੇ ਤਿੰਨ ਚਾਰ ਪਿੰਡ ਹੋਰ ਜਿਹੜੇ ਬੁਢਲਾਡੇ ਹਲਕੇ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਇਫੈਕਟ ਕੀਤਾ ਸੀ। ਮੈਂ ਉੱਥੇ ਵੀ ਜਾ ਕੇ ਆਇਆ, ਉੱਥੇ ਵੀ ਪਾਣੀ ਹੈ ਜਿਹੜਾ ਬਹੁਤ ਕੰਟਰੋਲ ਦੇ ਵਿੱਚ ਹੈ ਤੇ ਕਰੀਬ ਦਸ ਫੁੱਟ ਉੱਥੇ ਪਾਣੀ ਹੈ ਜਿਹੜਾ ਉਹ ਨੀਚੇ ਹੈ। ਸੋ ਇਸ ਲਈ ਸਾਰਾ ਜੋ ਹੈ ਮੈਂ ਕਹਿ ਸਕਦਾ ਕਿ ਠੀਕ ਹੈ। ਬਾਕੀ ਮੈਂ ਲੋਕਾਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਸਰਕਾਰ ਤੁਹਾਡੇ ਨਾਲ ਖੜੀ ਹੈ, ਹਰ ਤਰੀਕੇ ਦੇ ਨਾਲ ਨਾਲ ਖੜੀ ਹੈ। ਆ ਹੁਣ ਕਈ ਸਮੱਸਿਆਵਾਂ ਦੱਸੀਆਂ ਨੇ, ਕਿਤੇ ਪਾਣੀ ਖੇਤਾਂ 'ਚੋਂ ਚੱਕਣਾ, ਹੋਰ ਚੱਕਣਾ, ਉਹ ਸਾਰੇ ਅਧਿਕਾਰੀਆਂ ਨੂੰ ਤੁਰੰਤ ਨਿਰਦੇਸ਼ ਦਿੱਤੇ ਨੇ, ਉਹ ਸਾਰੇ ਹੱਲ ਨੇ ਜਿਹੜੇ ਨਾਲ ਦੀ ਨਾਲ ਅਸੀਂ ਕਰਕੇ ਦੇ ਰਹੇ ਨੇ।